ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ diljit dosanjh ਦੇ ਬਾਰੇ। ਕੁਝ ਦਿਨ ਪਹਿਲਾਂ diljit dosanjh ਨੇ ਚੰਡੀਗੜ੍ਹ ਦੇ ਵਿੱਚ ਲਾਈਵ ਕੰਸਰਟ ਕੀਤਾ ਸੀ, ਜਿਸ ਦੇ ਵਿੱਚ ਕਾਫੀ ਵੱਡਾ ਹਜੂਮ ਦੇਖਣ ਪਹੁੰਚਿਆ diljit dosanjh ਨੂੰ ਲਾਈਵ। ਤੁਹਾਨੂੰ ਦੱਸ ਦਈਏ ਕਿ ਉੱਥੇ ਆਮ ਲੋਕਾਂ ਦੀ, ਜਿਹੜੇ ਕਿ ਪੈਦਲ ਵੇਚਦੇ ਨੇ ਚੀਜ਼ਾਂ ਜਾਂ ਫਿਰ ਰੇਹੜੀਆਂ ਤੇ ਵੇਚਦੇ ਨੇ ਚੀਜ਼ਾਂ, ਉਹਨਾਂ ਦੀ ਚਾਂਦੀ ਬਣੀ ਰਹੀ। ਕਿਵੇਂ ਚਾਂਦੀ ਬਣੀ ਰਹੀ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਕਿ ਜਿਹੜਾ ਇੱਕ ਵੀਹ ਰੁਪਏ ਦਾ ਸਮਾਨ ਸੀ ਉਹ ਕਿਵੇਂ ਦੋ ਦੋ ਸੌ ਰੁਪਏ ਦੇ ਵਿੱਚ ਵਿਕਿਆ ਤੇ ਜਿਹੜੀਆਂ ਮੰਨ ਲਓ ਪੰਜਾਹ ਰੁਪਏ ਦੀਆਂ ਚੀਜ਼ਾਂ ਸੀ ਉਹ ਪੰਜ ਪੰਜ ਸੌ ਰੁਪਏ ਦੇ ਵਿੱਚ ਵਿਕੀਆਂ। ਤੁਹਾਨੂੰ ਦੱਸਦੇ ਹਾਂ ਕਿ ਇੱਕ ਬੰਦਾ ਜਿਹੜਾ ਵੀਡੀਓ ਬਣਾ ਰਿਹਾ ਸੀ, ਇਹ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਉਸਨੇ ਪਾਣੀ ਦੀ ਬੋਤਲ ਖਰੀਦਣੀ ਸੀ ਤੇ ਜਦੋਂ ਉਸਨੇ ਪਾਣੀ ਵਾਲੇ ਤੋਂ ਕਿਹਾ ਕਿ ਪਾਣੀ ਦੀ ਬੋਤਲ ਦੇ ਦੇ ਭਾਈ, ਕਿੰਨੇ ਦੀ ਆ, ਤਾਂ ਉਹ ਕਹਿੰਦਾ ਦੋ ਸੌ ਰੁਪਏ ਦੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀਹ ਰੁਪਏ ਦੀ ਪਾਣੀ ਦੀ ਬੋਤਲ ਦੋ ਸੌ ਰੁਪਏ ਦੇ ਵਿੱਚ ਵਿਕੀ diljit dosanjh ਦੇ ਲਾਈਵ ਕੰਸਰਟ ਦੇ ਵਿੱਚ। ਤੁਹਾਨੂੰ ਦਿਖਾਉਂਦੇ ਆ ਇਹ ਪੂਰਾ ਵੀਡੀਓ ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ ਹੈ ਔਰ ਨਾਲ ਹੀ ਇਸ ਵੀਡੀਓ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੀ।
ਭਾਈ, ਕਿੰਨੀ ਪਾਣੀ ਦੀ ਬੋਤਲ? ਦੋ ਸੌ ਦੀ। ਦੋ ਸੌ ਦੀ ਪਾਣੀ ਦੀ ਬੋਤਲ ਆ ਜੀ। ਨਹੀਂ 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 ਭਾਈ, ਕਿੰਨੇ ਦੀ ਬੋਤਲ ਹੈ? ਦੋ ਸੌ। ਲਓ ਜੀ, ਪਾਣੀ ਦੀ ਬੋਤਲ ਦੋ ਸੌ ਰੁਪਏ ਦੀ ਹੋ ਗਈ ਆ। ਦਿਲਜੀਤ diljit dosanjh ਆਇਆ ਚੰਡੀਗੜ੍ਹ ਸੈਕਟਰ ਚੌਂਤੀ ਤੇ ਪਾਣੀ ਦੀ ਬੋਤਲ ਦੋ ਸੌ ਦੀ ਆ।